ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਠਾਕੁਰ। ਇੱਕ ਵਾਰੀ ਮੈਂ ਬਦਲਾ ਲੈਣ ਲਈ ਗੱਬਰ ਸਿੰਘ ਕੋਲੋਂ ਆਪਣੀਆਂ ਕੱਟੀਆਂ ਬਾਹਾਂ ਦਾ ਬਦਲਾ ਲੈਣ ਲਈ ਜੈ ਤੇ ਵੀਰੂ ਨੂੰ ਕਿਹਾ ਕਿ ਮੇਰਾ ਬਦਲਾ ਲੈ ਲਓ ਓਏ, ਮੇਰਾ ਬਦਲਾ ਲੈ ਲਓ। ਤਾਂ ਜੈ ਤੇ ਵੀਰੂ ਕਹਿੰਦੇ, ਤੂੰ ਗੱਬਰ ਸਿੰਘ ਕੋਲੋਂ ਸਾਡੇ ਪੁੜੇ ਕਟਵਾਉਣੇ ਆ, ਪੰਪ ਦਿੰਨਾ ਤੂੰ ਸਾਨੂੰ। ਤੇ ਮੈਂ ਰਾਤੇ ਰਾਤ ਹੀ ਟ੍ਰੇਨ ਚੜ੍ਹਾਤੀ। ਮੈਂ ਪੁੱਛਿਆ ਕਿ ਬਦਲਾ ਕਿਵੇਂ ਲਈਏ? ਮੈਂ ਸੋਚਿਆ ਕਿ ਕਿਵੇਂ ਬਦਲਾ ਲਈਏ। ਤਾਂ ਮੈਂ ਇੱਕ ਦਿਨ ਕੀ ਕੀਤਾ, ਰਾਤ ਨੂੰ 12 ਵਜੇ ਉੱਠਿਆ। ਮੈਂ ਕਿਹਾ ਕਿਉਂ ਨਾ ਚਾਹ ਬਣਾਈ ਜਾਵੇ। ਫਿਰ ਮੈਂ ਸੋਚਿਆ ਬਾਹਾਂ ਤਾਂ ਹੈ ਹੀ ਨਹੀਂ, ਚਾਹ ਕਾਹਦੇ ਨਾਲ ਬਣਾਵਾਂ, ਬਦਲਾ ਲਵਾਂਗਾ ਕਾਹਦੇ ਨਾਲ? ਫਿਰ ਮੈਂ ਇੱਕ ਦਿਨ ਟੌਮੀ ਕੁੱਤੇ ਨੂੰ ਬਦਲਾ ਲੈਣ ਲਈ ਭੇਜਿਆ। ਤਾਂ ਸਾਲਿਆਂ ਨੇ ਕੀ ਕੀਤਾ, ਮੇਰਾ ਕੁੱਤਾ ਉੱਥੇ ਬੰਨ੍ਹ ਲਿਆ। ਮੈਨੂੰ ਕਹਿੰਦੇ ਕੁੱਤਾ ਲੈ ਜਾ ਤੇ ਆਪਦੀਆਂ ਲੱਤਾਂ ਦੇ ਜਾ। ਜੇ ਲੱਤਾਂ ਵੀ ਗਈਆਂ ਤਾਂ ਬਾਹਾਂ ਤਾਂ ਪਹਿਲੇ ਹੀ ਹੈ ਨਹੀਂ ਸੀ, ਤਾਂ ਮੈਂ ਕਰਾਂਗਾ ਕੀ? ਤਾਂ ਮੈਂ ਬਦਲਾ ਲੈਣਾ ਕੈਂਸਲ ਹੀ ਕਰ ਦਿੱਤਾ।